ਗੁਰੂ ਪਿਆਰਿਓ, ਜਥੇਦਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਬਹੁਤ ਹੀ ਸਤਿਕਾਰਯੋਗ ਪਿਤਾ ਭਾਈ ਸਾਹਿਬ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ, ਬਹੁਤ ਹੀ ਸਤਿਕਾਰਯੋਗ ਮਾਤਾ ਧੰਨ ਮਾਤਾ ਜਿਉਣੀ ਜੀ ਦੀ ਕੁੱਖੋਂ ਅੱਜ ਦੇ ਦਿਨ 1682 ਈਸਵੀ ਦੇ ਵਿੱਚ ਪਹੂਵਿੰਡ ਦੀ ਧਰਤੀ ਤੇ ਹੋਇਆ ਸੀ। ਝਬਾਲ ਕੋਲ ਪੈ ਜਾਂਦਾ ਹੈ ਪਹੂਵਿੰਡ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਹੈ। ਘਰ ਦੇ ਵਿੱਚ ਬੇਟਾ ਪੈਦਾ ਹੋਇਆ, ਬੜੀਆਂ ਰੌਣਕਾਂ ਲੱਗੀਆਂ, ਬੜੀ ਖੁਸ਼ੀ ਮਨਾਈ ਗਈ ਤੇ ਗੁਰੂ ਪਿਆਰਿਓ ਨਾਮ ਰੱਖਿਆ ਮਾਤਾ ਪਿਤਾ ਨੇ ਦੀਪ। ਪਿਆਰ ਨਾਲ ਦੀਪਾ ਆਖ ਦਿਆ ਕਰਦੇ ਸਨ ਲੋਕ। ਦੀਪ ਦਾ ਮਤਲਬ ਹੁੰਦਾ ਹੈ ਦੀਵਾ, ਜਿਹੜਾ ਚਾਨਣਾ ਕਰਦਾ ਹੈ। ਤੇ ਮਾਤਾ ਪਿਤਾ ਨੇ ਨਾਮ ਰੱਖਿਆ ਕਿ ਭਾਈ ਇਹ ਜਿਹੜਾ ਸਾਡੇ ਘਰ ਦੇ ਵਿੱਚ ਬੱਚਾ ਜੰਮਿਆ, ਇਹ ਬਾਲਕ ਆਇਆ ਹੈ, ਇਹ ਸਾਡੀ ਕੁੱਲ ਦਾ ਦੀਪ ਹੈ, ਚਾਨਣ ਮੁਨਾਰਾ ਹੈ, ਇਸ ਕਰਕੇ ਇਸ ਦਾ ਨਾਮ ਦੀਪ ਰੱਖਿਆ ਹੈ। ਤੇ ਗੁਰੂ ਪਿਆਰਿਓ, ਜਿੰਨੇ ਵੀ ਲੋਕ ਸਨ, ਰਿਸ਼ਤੇਦਾਰ, ਸਾਕ ਸੰਬੰਧੀ, ਆਸ ਗੁਆਂਢ ਵਾਲੇ, ਉਹ ਕਈ ਵਾਰ ਦੀਪ ਆਖਿਆ ਕਰਦੇ ਸਨ, ਕਈ ਵਾਰੀ ਦੀਪਾ ਆਖਿਆ ਕਰਦੇ ਸਨ। ਪਰ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ ਇਸ ਦੀਪੇ ਦੇ ਉੱਤੇ। ਸਮਾਂ ਆਉਂਦਾ, 18 ਸਾਲ ਦੇ ਜਦੋਂ ਨੌਜਵਾਨ ਹੁੰਦੇ ਨੇ ਨਾ, ਜਵਾਨੀ ਚੜ੍ਹਦੀ ਹੈ, ਤਾਂ ਆਪ ਜੀ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਭਾਈ ਦੀਪਾ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਜਾਂਦੇ ਨੇ। ਜਦੋਂ ਬਾਬਾ ਦੀਪ ਸਿੰਘ ਜੀ ਭਾਵ ਭਾਈ ਦੀਪ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤਿਆਂ ਨੂੰ 1 ਸਾਲ ਹੋ ਚੁੱਕਿਆ ਸੀ। 1699 ਦੀ ਵਿਸਾਖੀ ਨੂੰ ਗੁਰੂ ਪਾਤਸ਼ਾਹ ਨੇ ਖਾਲਸਾ ਪੰਥ ਪ੍ਰਗਟ ਕੀਤਾ ਸੀ, ਸਾਜਿਆ ਸੀ। ਸੰਨ 1700 ਈਸਵੀ ਨੂੰ ਇਹ ਭਾਈ ਦੀਪਾ ਜੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦੇ ਨੇ ਆਪਣੇ ਮਾਤਾ ਪਿਤਾ ਜੀ ਦੇ ਨਾਲ। ਜਦੋਂ ਭਾਈ ਦੀਪਾ ਜੀ ਉੱਥੇ ਪਹੁੰਚਦੇ ਨੇ ਨਾ ਅਨੰਦਪੁਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਰੌਣਕਾਂ ਲਾਈਆਂ ਹੋਈਆਂ ਨੇ, ਕਦੇ ਭਾਈ ਦੀਪਾ ਸੱਜੇ ਵਹਿੰਦਾ, ਕਦੇ ਖੱਬੇ ਵਹਿੰਦੇ ਨੇ, ਕਦੇ ਸਾਹਮਣੇ ਵੇਖਦੇ ਨੇ।
ਉਹ ਗੁਰਸਿੱਖ ਸਤਿਗੁਰਾਂ ਦੇ ਜਿਨ੍ਹਾਂ ਦੇ ਮੁਖੜਿਆਂ ਦੇ ਉੱਤੇ ਨੂਰ ਸੀ। ਕੋਈ ਗੁਰਸਿੱਖ ਗੱਤਕਾ ਖੇਡ ਰਿਹਾ ਸੀ, ਕੋਈ ਘੋੜ ਸਵਾਰੀ ਕਰ ਰਿਹਾ ਸੀ, ਕੋਈ ਬਾਣੀ ਪੜ੍ਹ ਰਿਹਾ ਸੀ, ਕੋਈ ਲੰਗਰ ਵਰਤਾ ਰਿਹਾ ਸੀ, ਕੋਈ ਸੇਵਾ ਕਰ ਰਿਹਾ ਸੀ। ਭਾਈ ਦੀਪਾ ਵੇਖ ਕੇ ਬੜਾ ਖੁਸ਼ ਹੁੰਦਾ। ਮਾਤਾ ਪਿਤਾ ਨਾਲ ਨੇ, ਚੜ੍ਹਦੀ ਜਵਾਨੀ ਹੈ, ਜਿਹਨੂੰ ਕਹਿੰਦੇ ਨਾ ਮੁੱਛ ਫੁੱਟ ਗੱਭਰੂ। ਇਹ ਮੁੱਛ ਫੁੱਟ ਗੱਭਰੂ ਸੀ ਬਾਬਾ ਦੀਪ ਸਿੰਘ ਉਸ ਸਮੇਂ ਜਦੋਂ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਵਿੱਚ ਆਏ ਨੇ। ਤੇ ਗੁਰੂ ਪਿਆਰਿਓ, ਮਾਤਾ ਪਿਤਾ ਜੀ ਨਾਲ ਨੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਸੀ। ਸਜੇ ਹੋਏ ਦੀਵਾਨਾਂ ਦੇ ਵਿੱਚ ਭਾਈ ਦੀਪੇ ਨੇ ਇੱਕ ਵਾਰ ਦੀਦਾਰੇ ਕੀਤੇ ਦਸ਼ਮੇਸ਼ ਪਿਤਾ ਦੇ। ਨੂਰਾਨੀ ਚਿਹਰਾ, ਜਾਹੋ ਜਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖੜੇ ਦੇ ਉੱਤੇ। ਸੋਹਣੀ ਦਸਤਾਰ ਸਜਾਈ ਹੋਈ ਹੈ ਦਸ਼ਮੇਸ਼ ਪਿਤਾ ਨੇ। 1.25 ਲੱਖ ਰੁਪਏ ਦੀ ਕਲਗੀ ਲਿਸ਼ਕਾਰੇ ਮਾਰ ਰਹੀ ਹੈ। 2.5 ਲੱਖ ਦਾ ਚੰਦੋਆ ਸਾਹਿਬ ਲੱਗਿਆ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਨੇ। ਇੱਕ ਛੋਟੀ ਜਿਹੀ ਚੰਦਨ ਦੀ ਚੌਂਕੀ ਸੀ ਜਿਹੜੀ ਸੋਨੇ ਨਾਲ ਮੜ੍ਹੀ ਹੋਈ ਸੀ। ਸਤਿਗੁਰਾਂ ਨੇ ਉਹਦੇ ਉੱਤੇ ਆਪਣੇ ਮੁਬਾਰਕ ਚਰਨ ਰੱਖੇ ਹੋਏ ਨੇ। ਜਦੋਂ ਭਾਈ ਦੀਪੇ ਨੇ ਇੱਕ ਵਾਰ ਦੀਦਾਰ ਕੀਤੇ ਨਾ ਦਸ਼ਮੇਸ਼ ਪਿਤਾ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਬਣ ਕੇ ਰਹਿ ਗਿਆ। ਆਖੋ ਸਤਨਾਮ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਬਣ ਗਏ। ਮਾਤਾ ਪਿਤਾ ਨੂੰ ਆਖਿਆ, ਮਾਤਾ ਜੀ, ਪਿਤਾ ਜੀ, ਹੁਣ ਮੈਂ ਇੱਥੇ ਹੀ ਰਵਾਂਗਾ, ਸਤਿਗੁਰਾਂ ਤੋਂ ਬਿਨਾਂ ਮੈਨੂੰ ਹੁਣ ਹੋਰ ਕੁਝ ਚੰਗਾ ਨਹੀਂ ਜੇ ਲੱਗਣਾ। ਐਸੇ ਦੀਦਾਰ ਕੀਤੇ। ਗੁਰੂ ਪਿਆਰਿਓ, ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੇ ਨੇ। ਬਾਬਾ ਦੀਪ ਸਿੰਘ ਨੇ, ਭਾਈ ਦੀਪਾ ਜੀ ਨੇ ਵੀ ਦਰਸ਼ਨ ਦੀਦਾਰੇ ਕੀਤੇ। ਤੇ ਗੁਰੂ ਪਿਤਾ ਜੀ ਬੜੇ ਖੁਸ਼ ਹੁੰਦੇ ਨੇ ਕਿ ਭਾਈ ਦੂਰੋਂ ਦੁਰਾਡਿਓਂ ਚੱਲ ਕੇ ਸੰਗਤਾਂ ਅਨੰਦਪੁਰ ਸਾਹਿਬ ਆ ਰਹੀਆਂ ਨੇ। ਹੁਣ ਮਾਤਾ ਪਿਤਾ ਜੀ ਨੇ ਅਨੰਦਪੁਰ ਸਾਹਿਬ ਦਿਖਾਉਣਾ ਸ਼ੁਰੂ ਕੀਤਾ। ਭਾਈ ਦੀਪਾ ਨਾਲ ਹੈ। ਆਪ ਜੀ ਦੇ ਜਿੰਨੇ ਦੋਸਤ ਮਿੱਤਰ, ਸਾਕ ਸੰਬੰਧੀ, ਰਿਸ਼ਤੇਦਾਰ, ਆਸ ਗੁਆਂਢ ਦੇ ਜਿੰਨੇ ਲੋਕ ਸਨ, ਉਹ ਦੀਪ ਕਿਹਾ ਕਰਦੇ ਸਨ, ਦੀਪਾ ਕਿਹਾ ਕਰਦੇ ਸਨ ਆਪ ਜੀ ਨੂੰ। ਪਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਨੂੰ, ਅਜੇ ਅੰਮ੍ਰਿਤ ਨਹੀਂ ਛਕਿਆ, ਸਿੰਘ ਨਹੀਂ ਸਜੇ, ਲੋਕ ਪਤਾ ਕੀ ਕਹਿੰਦੇ ਨੇ? ਭਾਈ ਦੀਪ, ਉਹ ਭਾਈ ਦੀਪ, ਠੀਕ ਹੈ, ਚੜ੍ਹਦੀ ਕਲਾ ਏ, ਕਿੱਥੋਂ ਆਏ ਹੋ? ਭਾਈ ਕਹਿ ਕੇ ਜਦੋਂ ਆਖਦੇ ਨੇ ਨਾ, ਤਾਂ ਗੁਰੂ ਪਿਆਰਿਓ ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਰੰਗ ਲੱਗਦਾ ਬਸ ਗੁਰੂ ਦੇ ਪ੍ਰੇਮ ਦਾ, ਵੀ ਇੱਥੇ ਤਾਂ ਕਿੰਨੇ ਸਤਿਕਾਰ ਨਾਲ, ਇੱਜ਼ਤ ਨਾਲ, ਮਾਣ ਨਾਲ ਪੁਕਾਰਿਆ ਜਾਂਦਾ, ਬੁਲਾਇਆ ਜਾਂਦਾ। ਫਿਰ ਫੈਸਲਾ ਕੀਤਾ ਕਿ ਜੇ ਮੈਨੂੰ ਭਾਈ ਕਹਿੰਦੇ ਨੇ ਤਾਂ ਮੈਂ ਇਹਨਾਂ ਦਾ ਗੁਰ ਭਾਈ ਬਣਨਾ ਹੈ। ਫਿਰ ਬਾਬਾ ਦੀਪ ਸਿੰਘ ਜੀ ਨੇ ਗੁਰੂ ਪਿਆਰਿਓ ਭਾਈ ਦੀਪਾ ਤੋਂ ਬਾਬਾ ਦੀਪ ਸਿੰਘ ਬਣੇ। ਖੰਡੇ ਕੀ ਪਹੁਲ ਛਕੀ ਭਾਵ ਅੰਮ੍ਰਿਤ ਛਕਿਆ ਸਿੰਘ ਸਜੇ। ਬਾਬਾ ਸ਼ਬਦ ਬਜ਼ੁਰਗ ਕਰਕੇ ਉਹਨਾਂ ਨੂੰ ਆਖਿਆ ਜਾਂਦਾ। ਵੈਸੇ ਗਿਆਨ ਦੇ ਤੌਰ 'ਤੇ ਗੁਰਬਾਣੀ ਦੀ ਇੰਨੀ ਰੌਸ਼ਨੀ ਸੀ ਉਹਨਾਂ ਦੇ ਜੀਵਨ ਦੇ ਵਿੱਚ, ਬਾਬਾ ਹੀ ਸਨ ਜੀਵਨ ਦੇ ਵਿੱਚ ਵੀ। ਤੇ ਗੁਰੂ ਪਿਆਰਿਓ ਭਾਈ ਦੀਪ ਤੋਂ ਭਾਈ ਦੀਪ ਸਿੰਘ ਬਣ ਗਏ। ਉੱਥੇ ਫਿਰ ਆਪ ਜੀ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਕਈ ਦਿਨ ਰਹਿੰਦੇ ਨੇ, ਫਿਰ ਘਰ ਨੂੰ ਚਾਲੇ ਪਾਉਂਦੇ ਨੇ। ਘਰ-ਬਾਰ ਵੀ ਦੇਖਣਾ ਹੁੰਦਾ ਨਾ, ਗ੍ਰਹਿਸਤੀ ਪਰਿਵਾਰ ਹੈ। ਤੇ ਮਾਤਾ ਪਿਤਾ ਨੂੰ ਹੱਥ ਜੋੜ ਕੇ ਆਖਦੇ ਨੇ ਬਾਬਾ ਦੀਪ ਸਿੰਘ ਕਿ ਮਾਤਾ ਪਿਤਾ ਜੀ, ਹੁਣ ਮੈਨੂੰ ਦਸ਼ਮੇਸ਼ ਪਿਤਾ ਕੋਲੇ ਰਹਿਣ ਦਿਓ, ਜਦੋਂ ਮੈਨੂੰ ਗੁਰਬਾਣੀ ਦਾ ਰੰਗ ਚੜ੍ਹ ਗਿਆ ਫਿਰ ਮੈਂ ਆ ਜਾਵਾਂਗਾ। ਮਾਤਾ ਪਿਤਾ ਕਹਿੰਦੇ ਸੱਤ ਵਚਨ ਭਾਈ ਦੀਪਿਆ, ਜਿਵੇਂ ਤੈਨੂੰ ਠੀਕ ਲੱਗਦਾ। ਤੇ ਗੁਰੂ ਪਿਆਰਿਓ ਮਾਤਾ ਪਿਤਾ ਜੀ ਆਪਣੇ ਨਗਰ ਪਹੂਵਿੰਡ ਆ ਜਾਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਉੱਥੇ ਰਹਿੰਦੇ ਨੇ, ਗੁਰਬਾਣੀ ਦਾ ਅਭਿਆਸ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ। ਵੇਖੋ ਚੜ੍ਹਦੀ ਜਵਾਨੀ ਹੈ, ਚੜ੍ਹਦੀ ਜਵਾਨੀ ਦੇ ਵਿੱਚ ਗੁਰੂ ਦੇ ਲੜ ਲੱਗਣਾ ਕਿੱਡੀ ਵੱਡੀ ਗੱਲ ਹੈ। ਅੱਜ ਦੇ ਸਮੇਂ ਵਿੱਚ ਕੋਈ ਗੁਰੂ ਦੇ ਲੜ ਲੱਗ ਜਾਵੇ ਨਾ ਕੋਈ ਨੌਜਵਾਨ ਚੜ੍ਹਦੀ ਜਵਾਨੀ ਦਾ, ਲੋਕ ਟਿੱਚਰਾਂ ਕਰਦੇ ਨੇ, ਉਹ ਤੁਸੀਂ ਹੁਣੇ ਗੁਰਦੁਆਰੇ ਜਾਣ ਲੱਗ ਗਿਆ, ਸਭ ਕੁਝ ਛੱਡ ਦਿੱਤਾ ਖਾਣਾ ਪੀਣਾ, ਆਹ ਤਾਂ ਉਮਰ ਹੁੰਦੀ ਆ ਯਾਰ, ਜਵਾਨੀ ਦਾ ਆਨੰਦ ਮਾਣੀ ਦਾ ਨਜ਼ਾਰੇ ਲਈਦੇ ਨੇ, ਆ ਖਾਣ ਪੀਣ ਨੂੰ ਹੀ ਬਣਿਆ, ਆਂਡਾ ਮੀਟ ਸ਼ਰਾਬ ਕਿੰਨਾ ਕੁਝ ਹੈ। ਇਹ ਗੱਲਾਂ ਕਰਦੇ ਹੁੰਦੇ ਨੇ, ਤੋੜਦੇ ਨੇ ਗੁਰੂ ਨਾਲ ਜਿਹੜਾ ਜੁੜਦਾ ਉਹਨੂੰ ਤੋੜਦੇ ਨੇ, ਜੋੜਨਾ ਤਾਂ ਕੀ ਹੈ। ਤੇ ਗੁਰੂ ਪਿਆਰਿਓ ਇਹ ਜਵਾਨੀ ਹੈ, ਜਿਹਨੇ ਜਵਾਨੀ ਸੰਭਾਲ ਲਈ ਉਹਨੇ ਬੁਢਾਪਾ ਵੀ ਸੰਭਾਲ ਲਿਆ ਆਪਣੇ ਬਜ਼ੁਰਗਾਂ ਦਾ, ਆਪਣਾ ਵੀ ਤੇ ਆਪਣੇ ਬੱਚੇ ਵੀ ਉਹਨੇ ਸੰਭਾਲ ਲਏ। ਬਜ਼ੁਰਗ ਤੇ ਬੱਚੇ ਉਹ ਸੰਭਾਲ ਲੈਂਦਾ ਆਪਣੇ ਪਰਿਵਾਰ ਦੇ, ਜਿਹੜਾ ਜਵਾਨੀ ਦੇ ਵਿੱਚ ਗੁਰੂ ਦੇ ਨਾਲ ਜੁੜ ਜਾਂਦਾ। ਬਜ਼ੁਰਗ ਤੇ ਬੱਚੇ। ਹੁਣ ਘਰਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਨਾ, ਉਹਨਾਂ ਦੇ ਘਰ ਦੇ ਵਿੱਚ ਬੱਚੇ ਵੀ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਬਜ਼ੁਰਗ ਵੀ ਨੇ। ਹੁਣ ਜਿਹੜਾ ਨੌਜਵਾਨ ਗੁਰੂ ਦੇ ਰਸਤੇ 'ਤੇ ਤੁਰਿਆ ਹੋਇਆ ਹੈ, ਜਿਹੜਾ ਨੌਜਵਾਨ ਨਸ਼ੇ ਪੱਤਿਆਂ ਤੋਂ ਦੂਰ ਹੈ, ਜਿਹੜਾ ਨੌਜਵਾਨ ਵਧੀਆ ਕੰਮ ਕਾਰ ਕਰਦਾ ਹੈ, ਉਹਨਾਂ ਦੇ ਬੱਚੇ ਵੀ ਵਧੀਆ ਪੜ੍ਹਾਈ ਕਰਦੇ ਨੇ, ਵਧੀਆ ਜੀਵਨ ਗੁਜ਼ਾਰਦੇ ਨੇ, ਉਹਨਾਂ ਦੇ ਬਜ਼ੁਰਗ ਵੀ, ਕਿਉਂਕਿ ਉਹ ਨੌਜਵਾਨ ਖੁਦ ਸੰਭਲਿਆ ਹੋਇਆ ਹੈ, ਉਹਨੇ ਮਾਪੇ ਵੀ ਸੰਭਾਲੇ ਹੋਏ ਨੇ ਅਤੇ ਬੱਚੇ ਵੀ ਸੰਭਾਲੇ ਹੋਏ ਨੇ। ਜਵਾਨੀ ਹੈ ਨਾ, ਜਿਹਨੇ ਜਵਾਨੀ ਸੰਭਾਲ ਲਈ ਉਹਨੇ ਬੱਚੇ ਵੀ ਸੰਭਾਲ ਲਏ, ਬਜ਼ੁਰਗ ਵੀ ਸੰਭਾਲ ਲਏ। ਅਤੇ ਯਾਦ ਰੱਖਿਓ, ਜਿਹਨੇ ਜਵਾਨੀ ਗਾਲ ਲਈ ਨਾ ਆਪਣੀ ਨਸ਼ਿਆਂ ਦੇ ਪਿੱਛੇ ਲੱਗ ਕੇ, ਉਹ ਆਪ ਤਾਂ ਰੁਲਦਾ ਹੀ ਰੁਲਦਾ, ਉਹਦਾ ਟੱਬਰ ਦੇ ਵਿੱਚ ਉਹਦੇ ਬੁਢਾਪਾ ਭਾਵ ਮਾਤਾ ਪਿਤਾ ਵੀ ਰੁਲਦੇ ਨੇ ਅਤੇ ਬੱਚੇ ਵੀ ਰੁਲਦੇ ਨੇ। ਇਸ ਕਰਕੇ ਜਿਹੜੀ ਜਵਾਨੀ ਹੈ ਨਾ, ਇਹ ਗੁਰੂ ਦੇ ਲੇਖੇ ਲਾਉਣੀ ਚਾਹੀਦੀ ਹੈ। ਜਵਾਨੀ ਜਿਹਨੇ ਸੰਭਾਲ ਲਈ ਉਹਨੇ ਆਪਣੇ ਬੱਚੇ ਵੀ ਬਜ਼ੁਰਗ ਵੀ ਸੰਭਾਲ ਲਏ, ਜਿਹਨੇ ਜਵਾਨੀ ਰੋਲ ਦਿੱਤੀ ਉਹਨੇ ਫਿਰ ਬੱਚੇ ਅਤੇ ਬਜ਼ੁਰਗ ਵੀ ਰੋਲ ਦਿੱਤੇ। ਇਸ ਕਰਕੇ ਲੋਕ ਟਿੱਚਰਾਂ ਕਰਦੇ ਨੇ, ਕਰਨ ਦਿਓ, ਗੁਰੂ ਨਾਲ ਜੁੜੋ। ਉਹ ਗੁਰੂ ਚੰਗੀ ਮੱਤ ਹੀ ਦਿੰਦਾ। ਗੁਰੂ ਇਹੀ ਕਹਿੰਦਾ ਵੀ ਨਸ਼ੇ ਛੱਡ ਦਿਓ, ਗੁਰੂ ਇਹੀ ਆਖਦਾ ਭਾਈ ਮਾੜੀ ਸੰਗਤ ਨਾ ਕਰੋ, ਗੁਰੂ ਇਹੀ ਕਹਿੰਦਾ ਵੀ ਆਪਣਾ ਜੀਵਨ ਸੋਹਣਾ ਬਣਾਓ, ਗੁਰੂ ਸਾਡਾ ਹੀ ਭਲਾ ਕਰਦਾ। ਪਰ ਅਸੀਂ ਕਹਿੰਦੇ ਹਾਂ ਵੀ ਲੈ ਗੁਰੂ ਦੇ ਨਾਲ ਜੁੜ ਕੇ ਕੀ ਕਰਾਂਗੇ ਅਸੀਂ ਭਾਈ, ਨਾ ਕੁਛ ਖਾ ਸਕਦੇ ਹਾਂ ਨਾ ਕੁਝ ਪੀ ਸਕਦੇ ਹਾਂ। ਮਹਾਰਾਜ ਨੇ ਮਨ੍ਹਾ ਕੀਤਾ, ਨਸ਼ਿਆਂ ਤੋਂ ਰੋਕਿਆ ਨਾ। ਨਸ਼ੇ ਚੰਗੀ ਚੀਜ਼ ਨਹੀਂ, ਮਾੜੀ ਚੀਜ਼ ਨੇ। ਉਹਨਾਂ ਨੂੰ ਪੁੱਛ ਜਿਹੜੇ ਨਸ਼ੇ ਕਰਕੇ ਆਪਣਾ ਜੀਵਨ ਤਬਾਹ ਕਰੀ ਬੈਠੇ ਨੇ, ਉਹਨਾਂ ਦੇ ਟੱਬਰਾਂ ਤੋਂ ਪੁੱਛ ਜਿਨ੍ਹਾਂ ਦੇ ਟੱਬਰ ਨਸ਼ਿਆਂ ਕਰਕੇ ਰੁਲੇ ਹੋਏ ਨੇ। ਹਜੇ ਤੂੰ ਆਖਦਾ ਕਿ ਗੁਰੂ ਸਾਨੂੰ ਨਸ਼ਿਆਂ ਤੋਂ ਰੋਕਦਾ, ਵੀ ਮਾੜੀ ਚੀਜ਼ ਤੋਂ ਗੁਰੂ ਨਹੀਂ ਰੋਕਣਾ ਤੈਨੂੰ, ਹੋਰ ਕੌਣ ਰੋਕੇਗਾ? ਇਸ ਕਰਕੇ ਜਵਾਨੀਆਂ ਸੰਭਾਲੀਏ, ਜਵਾਨੀ ਸੰਭਾਲਣੀ ਬੜੀ ਜ਼ਰੂਰੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਜਵਾਨੀ ਸੰਭਾਲੀ ਹੈ ਅੱਜ ਆਪਣੀ। ਬਹੁਤ ਹੀ ਸਤਿਕਾਰਯੋਗ ਮਾਤਾ ਪਿਤਾ ਪਹੂਵਿੰਡ ਆ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਗੁਰਬਾਣੀ ਪੜ੍ਹਨ ਦਾ ਅਭਿਆਸ ਕਰਦੇ ਨੇ, ਗੁਰਬਾਣੀ ਦੀ ਸੰਥਿਆ ਲੈਂਦੇ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਪੰਜ ਪਿਆਰੇ ਸਾਹਿਬਾਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਵਰਗੇ ਯੋਧੇ, ਬਾਬਾ ਬਚਿੱਤਰ ਸਿੰਘ ਵਰਗੇ ਯੋਧੇ, ਭਾਈ ਉਦੇ ਸਿੰਘ ਵਰਗੇ ਯੋਧੇ, ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ ਵਰਗੇ ਜਰਨੈਲ, ਭਾਈ ਬਜਰ ਸਿੰਘ ਜੀ ਵਰਗੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੱਤਕਾ ਸਿਖਾਇਆ ਕਰਦੇ ਸਨ, ਐਸਿਆਂ ਦੀ ਸੰਗਤ ਹੁੰਦੀ ਹੈ ਬਾਬਾ ਦੀਪ ਸਿੰਘ ਜੀ ਨੂੰ। ਜਿੱਥੇ ਗੁਰਬਾਣੀ ਪੜ੍ਹਦੇ ਨੇ, ਘੋੜਸਵਾਰੀ ਵੀ ਸਿੱਖਦੇ ਨੇ, ਸ਼ਸਤਰ ਵਿੱਦਿਆ ਵੀ ਸਿੱਖਦੇ ਨੇ।
ਤੇ ਗੁਰੂ ਪਿਆਰਿਓ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ, ਆਪਾਂ ਸਾਰੇ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਹੋਲਾ ਮਹੱਲਾ ਸ਼ੁਰੂ ਕੀਤਾ ਸੀ। ਔਰਨ ਕੀ ਹੋਲੀ ਮਮ ਹੋਲਾ। ਲੋਕੀ ਹੋਲੀਆਂ ਮਨਾਉਂਦੇ ਨੇ, ਅਸੀਂ ਹੋਲਾ ਮਨਾਵਾਂਗੇ। ਨਕਲੀ ਹੱਲਾ ਕਰਨਾ, ਨਕਲੀ ਲੜਾਈਆਂ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੋ ਜਥੇ ਬਣਾ ਦਿਆ ਕਰਦੇ ਸਨ। ਉਹਨਾਂ ਨੂੰ ਘੋੜਸਵਾਰ, ਸ਼ਸਤਰ ਤੇ ਉਹਨਾਂ ਨੂੰ ਬਹੁਤ ਸਾਰੇ ਸਿਪਾਹੀ, ਭਾਵ ਗੁਰਸਿੱਖ ਵੰਡ ਦਿਆ ਕਰਦੇ ਸਨ ਕਿ ਤੁਸੀਂ ਆਪਸ ਦੇ ਵਿੱਚ ਨਕਲੀ ਜੰਗ ਕਰਨੀ ਹੈ, ਜਿਹੜੀ ਧਿਰ ਜੇਤੂ ਰਹੀ, ਉਹਨੂੰ ਇਨਾਮ ਦਿੱਤਾ ਜਾਏਗਾ। ਤੇ ਬਾਬਾ ਦੀਪ ਸਿੰਘ ਵੀ ਇਹਨਾਂ ਦੇ ਵਿੱਚ ਹਿੱਸਾ ਲਿਆ ਕਰਦੇ ਸਨ। ਕਿੱਡਾ ਤਕੜਾ ਤੇ ਕਿੱਡਾ ਵੱਡਾ ਅਭਿਆਸ ਸੀ ਇਹ। ਤੇ ਬਾਬਾ ਦੀਪ ਸਿੰਘ ਜੀ ਜਿੱਥੇ ਤਨ ਦੇ ਤੌਰ ਤੇ ਗੁਰੂ ਨਾਲ ਜੁੜਦੇ ਨੇ ਨਾ, ਮਨ ਦੇ ਤੌਰ ਤੇ ਵੀ ਜੁੜਦੇ ਨੇ। ਆਖੋ ਸਤਨਾਮ। ਨਾ ਅਸੀਂ ਤਨ ਦੇ ਤੌਰ ਤੇ ਜੁੜੇ ਹਾਂ ਤੇ ਨਾ ਅਸੀਂ ਮਨ ਦੇ ਤੌਰ ਤੇ ਜੁੜੇ ਹਾਂ। ਅਸੀਂ ਬਾਬਾ ਦੀਪ ਸਿੰਘ ਜੀ ਕੋਲ ਆਉਂਦੇ ਤਾਂ ਹੈਗੇ ਹਾਂ, ਚੁਪਹਿਰਾ ਕੱਟਦੇ ਤਾਂ ਹੈਗੇ ਹਾਂ, ਪਰ ਮੁਰਾਦਾਂ ਹੀ ਮੰਗ ਕੇ ਲੈ ਕੇ ਜਾਂਦੇ ਹਾਂ। ਕਦੇ ਬਾਬਾ ਦੀਪ ਸਿੰਘ ਜੀ ਨੂੰ ਇਹ ਨਹੀਂ ਆਖਿਆ ਕਿ ਬਾਬਾ ਦੀਪ ਸਿੰਘ ਜੀ, ਜਿਵੇਂ ਤੁਹਾਡੀ ਗੁਰੂ ਦੇ ਨਾਲ ਨਿਭੀ ਹੈ, ਉਵੇਂ ਜਿਵੇਂ ਸਾਡੀ ਨਿਭ ਜਾਵੇ। ਅਸੀਂ ਪਦਾਰਥਾਂ ਕਰਕੇ ਬਾਬਾ ਦੀਪ ਸਿੰਘ ਨਾਲ ਜੁੜੇ ਹੋਏ ਹਾਂ। ਇਹ ਤਾਂ ਕਦੇ ਸਿੱਖਿਆ ਹੀ ਨਹੀਂ ਬਾਬਾ ਦੀਪ ਸਿੰਘ ਤੋਂ ਕਿ ਤੁਸੀਂ ਚੜ੍ਹਦੀ ਜਵਾਨੀ ਗੁਰੂ ਦੇ ਲੇਖੇ ਲਾਈ। ਬਾਬਾ ਦੀਪ ਸਿੰਘ ਜੀ, ਸਾਡੇ ਤੇ ਵੀ ਮਿਹਰ ਕਰਾਓ ਗੁਰੂ ਪਾਤਸ਼ਾਹ ਤੋਂ, ਸਾਡੀ ਚੜ੍ਹਦੀ ਜਵਾਨੀ ਗੁਰੂ ਦੇ ਲੇਖੇ ਲੱਗ ਜਾਵੇ। ਚੁਪਹਿਰਾ ਕੱਟਣ ਦਾ ਮਤਲਬ ਹੀ ਇਹ ਆ ਨਾ ਕਿ ਜਿਵੇਂ ਬਾਬਾ ਦੀਪ ਸਿੰਘ ਨੇ ਇਤਿਹਾਸ ਸਿਰਜਿਆ, ਇਤਿਹਾਸ ਬਣਾਇਆ, ਅਸੀਂ ਵੀ ਇਤਿਹਾਸ ਸਿਰਜੀਏ, ਅਸੀਂ ਵੀ ਇਤਿਹਾਸ ਬਣਾਈਏ। ਬਾਬਾ ਦੀਪ ਸਿੰਘ ਨੇ ਆਪਣੀ ਜਵਾਨੀ ਗੁਰੂ ਦੇ ਲੇਖੇ ਲਾਈ, ਅਸੀਂ ਵੀ ਲਾਈਏ। ਚੁਪਹਿਰਾ ਸਾਹਿਬ ਕੱਟ ਰਹੇ ਹਾਂ ਅਸੀਂ, ਪਰ ਸੱਚ ਜਾਣਿਓ, ਜੋ ਬਾਬਾ ਦੀਪ ਸਿੰਘ ਜੀ ਨੇ ਇਤਿਹਾਸ ਸਿਰਜਿਆ, ਉਹਦੇ ਤੋਂ ਕੁਝ ਨਹੀਂ ਸਿੱਖ ਰਹੇ। ਸਿੱਖਣ ਦੀ ਜ਼ਰੂਰਤ ਹੈ। ਇਹ ਸੀ ਬਾਬਾ ਦੀਪ ਸਿੰਘ ਜੀ ਦਾ ਚੜ੍ਹਦੀ ਜਵਾਨੀ ਦਾ ਉਹ ਜੀਵਨ ਜਿਹੜਾ ਗੁਰੂ ਦੇ ਲੇਖੇ ਲਾਇਆ।